ਜਥੇਦਾਰ ਫੁੰਮਣ ਸਿੰਘ SGPC ਹੱਲਕਾ ਭਗਤਾ ਦੀ ਰਹਿਨੁਮਾਈ ਹੇਠ gurdwara ਪਾਤਸ਼ਾਹੀ ਛੇਵੀਂ ਅਤੇ ਦਸਵੀਂ ਭਗਤਾ ਵਿਖੇ ਖਰੀਦਦਾਰਾਂ ਤੋਂ ਇਲਾਵਾ ਬੋਲੀ ਹੋਈ। ਮੌਕੇ ਤੇ ਸਿਮਰਜੀਤ ਸਿੰਘ ਕੰਗ ਇੰਚਾਰਜ ਸ਼੍ਰੋਮਣੀ ਕਮੇਟੀ, ਨਿਸ਼ਾਨ ਸਿੰਘ ਸੁਪਰਵਾਈਜ਼ਰ, ਇੰਸਪੈਕਟਰ ਮਨਜੀਤ ਸਿੰਘ, ਜਸਵੰਤ ਸਿੰਘ ਮੈਨੇਜਰ, ਸੁਖਪ੍ਰੀਤ ਸਿੰਘ ਗੋਲਡੀ ਅਕਾਊਂਟੈਂਟ, ਹੈਡ ਗ੍ਰੰਥੀ ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਹਾਜ਼ਰ ਸਨ। ਬਲਵਿੰਦਰ ਸਿੰਘ ਸਟੋਰ ਕੀਪਰ, ਬਰਿੰਦਰ ਸਿੰਘ SGPC ਭਗਤਾ ਭਾਈ ਕਾ ਵਿਖੇ ਦੁਕਾਨਾਂ ਦੀ ਖੁੱਲੀ ਬੋਲੀ। ਬਾਕੀ ਰਹਿੰਦੀਆਂ ਦੁਕਾਨਾਂ ਦੀ ਬੋਲੀ ਮਿਤੀ ਇੱਕ ਦਸੰਬਰ ਨੂੰ ਹੋਵੇਗੀ। ਆਓ ਦੇਖਦੇ ਹਾਂ ਤਸਵੀਰਾਂ।
ਉਹਦੀ ਪਿਛਲੀ ਵਾਰ ਬੋਲੀ ਸ਼ੁਰੂ ਹੋਈ ਹੈ ਘੱਟ ਤੋਂ ਘੱਟ ਪੈਂਤੀ ਲੱਖ ਤੇ, ਪੈਂਤੀ ਲੱਖ ਤੋਂ ਇਹਨਾਂ ਨੇ ਘੱਟ ਸ਼ੁਰੂ ਨਹੀਂ ਕਰਨੀ।
ਉਹ ਵੀ ਤਾਂ ਆਖੀ
ਉਹਦੀ ਡੋਨੇਸ਼ਨ ਹੈ ਜਿਹੜੀ ਪੈਂਤੀ ਲੱਖ ਰੁਪਈਆ।
ਜੀ। ਤੇ ਨਾਲ ਨਾਲ ਸਾਹਿਬ ਉਹ ਚਾਰ ਫੁੱਟ ਥਾਂ ਵੀ ਆ ਗਿਆ ਨਾ ਉਹ ਵਿੱਚ।
ਹਾਂਜੀ, ਤੇ ਕਿਰਾਇਆ ਉਹਦਾ ਪੰਦਰਾਂ ਹਜ਼ਾਰ। ਉਹ ਉਹ ਨਹੀਂ, ਉਹ ਅੱਡ ਹੈ ਜੀ,
ਨਹੀਂ, ਉਹ ਅੱਡੀ ਵੀ ਤਾਂ ਬੋਲੀ
ਉਹ ਅੱਡ ਹੋਣਾ ਜੀ,
ਉਹ ਅੱਡ ਹੈ।
ਨਾ, ਉਹ ਤਾਂ ਪੰਤਾਲੀ ਲੱਖ ਤੇ ਜਾਵੜੀ ਨਾ ਜੀ।
ਉਹਦਾ ਮੁੜ ਕੇ ਕਨਵਰਟ ਕਰਕੇ ਕਹਿੰਦੇ ਕਰਾਂਗੇ।
ਨਹੀਂ, ਉਹ ਕਨਵਰਟ ਉਹਦਾ ਕਿਰਾਇਆ ਗੋਲਡੀ ਚੁਬਾਰੇ ਦਾ ਪੰਜ ਲੱਖ ਸੀਗਾ ਨਾ। ਜੇ ਜਿਹੜੀ ਦੁਕਾਨ ਲਊਗਾ ਜਿਹੜਾ ਬੰਦਾ, ਇਹਦਾ ਹੈਗਾ ਪੰਦਰਾਂ ਹਜ਼ਾਰ ਕਿਰਾਇਆ
ਜੀ।
ਪੰਦਰਾਂ ਕਿਰਾਇਆ ਸਮੇਤ ਚੁਬਾਰਾ, ਪੰਦਰਾਂ ਸਮੇਤ।
ਤੇ ਉੱਤੇ ਹਾਂ ਨਹੀਂ, ਉੱਤੇ ਅੱਡਾ ਵੱਖਰਾ ਚੁਬਾਰੇ ਦਾ ਕਿਰਾਇਆ।
ਨਹੀਂ ਨਹੀਂ ਨਹੀਂ, ਯਾਰ ਦੁਕਾਨ ਦਾ ਕਿਰਾਇਆ ਵਾ
ਪੰਤਾਲੀ ਕੋ ਜਾਵੇ, ਅਠਾਰਾਂ ਲੱਖ ਦੀ ਖੁੰਝ ਬਣ ਗਈ ਚਾਰ
ਇੱਕ ਮਿੰਟ,
ਨਹੀਂ ਤੇ ਕਿਰਾਇਆ ਪੰਦਰਾਂ
ਫੁੱਟ।
ਚੁਬਾਰਾ ਕਿੱਥੇ ਚੁਬਾਰਾ ਕਿੱਥੇ
ਉਹ ਚੁਬਾਰੇ ਦਾ ਵੱਖਰਾ ਹੈ, ਮੈਨੂੰ ਪਤਾ
ਇਹਨੇ ਲਿਆ ਨਹੀਂ ਜੀ,
ਫੇਰ ਏਦਾਂ
ਨਹੀਂ, ਮੈਨੂੰ ਪਤਾ ਜੀ,
ਇਹਨੇ ਲਿਆ
ਫਿਰ ਦੁਕਾਨ ਦਾ ਹੀ ਹੈ ਇਕੱਲੀ
ਚੁਬਾਰੇ ਤੋਂ ਵੱਖਰਾ ਕਿਰਾਇਆ
ਰਿਕਾਰਡਿੰਗ ਲੈਣੀ ਆਪਾਂ।
ਠੀਕ ਹੈ ਜੀ।
ਜੇ ਦੁਕਾਨ ਦਾ ਹੀ ਹੈ ਫਿਰ
ਆ ਵੇਖ ਕੇ ਦੱਸ
ਤੇ
ਦੁਕਾਨ ਦਾ ਪੰਦਰਾਂ ਹਜ਼ਾਰ ਚੁਬਾਰਾ।
ਹਾਂ ਉਹ ਦੱਸ ਦੇ, ਮੈਨੂੰ ਪਤਾ ਜੀ, ਮੈਨੂੰ
ਹਾਂ,
ਠੀਕ ਹੈ ਜੀ।
ਇਹਨਾਂ ਕਿੰਨਾ ਪਤਾ।
ਅਠਾਰਾਂ ਕਿੰਨੀ ਜਾਵੜੀ, ਬਵੰਜਾ ਲੱਖ ਤੇ ਜਾਵੜੀ, ਤਰਵੰਜਾ ਲੱਖ।
ਪੰਦਰਾਂ ਤੇ ਪੰਜ।
ਵੇਖੋ ਇੱਧਰ ਚੱਕੋ।
ਬਸ ਉਹਨੂੰ ਦੱਸ ਦੇਣੇ ਆ ਵੀ ਤਰਵੰਜਾ ਲੱਖ ਦੀ ਬਣੂਗੀ।
ਨਹੀਂ ਨਹੀਂ, ਇਹ ਗੱਲ ਸੁਣੋ, ਪੰਦਰਾਂ ਹਜ਼ਾਰ ਤਾਂ ਥੱਲੇ ਦਾ ਕਿਰਾਇਆ ਪਹਿਲਾਂ ਵੀ ਇੰਨਾ ਹੀ ਸੀਗਾ, ਪੰਜ ਹਜ਼ਾਰ ਉੱਪਰਲੇ ਦਾ ਕਿਰਾਇਆ ਤੇ ਉੱਪਰਲੇ ਡੋਨੇਸ਼ਨ ਕਿੰਨੀ ਸੀ ਚੁਬਾਰੇ ਦੇ?
ਹਾਂਜੀ, ਨਹੀਂ ਜੀ। ਹਾਂਜੀ, ਪੰਜ ਲੱਖ ਸੀ ਨਾ। ਪੰਜ।
ਆਹ ਹੁਣੇ ਵੇਖ ਕੇ ਦੱਸ ਦੇ, ਅਬ ਹੋਈ ਵੀ ਹੈ ਤੁਹਾਡੇ ਨਾਲ।
ਹਾਂ, ਨਹੀਂ ਹੋਊਗੀ।
ਹਾਂ,
ਪੰਜ ਜੀ।
ਇਹ ਜਿਹੜਾ ਬੰਦਾ ਦੁਕਾਨ ਲਊਗਾ ਪੰਦਰਾਂ ਹਜ਼ਾਰ ਕਿਰਾਇਆ ਤੇ ਸ਼ੁਰੂ ਹੋਣੀ ਹੈ ਬੋਲੀ, ਡੋਨੇਸ਼ਨ ਜਿਹਦੇ ਨਾਲ ਟੁੱਟ ਗਈ ਉਹਨੂੰ ਚੁਬਾਰਾ ਪੰਜ ਲੱਖ ਰੁਪਈਆ ਉਹਦੀ ਡੋਨੇਸ਼ਨ, ਪੰਜ ਪੰਜ ਹਜ਼ਾਰ ਹਾਂ, ਤੇ ਪੰਜ ਹਜ਼ਾਰ ਹੀ ਕਿਰਾਇਆ।
ਚੁਬਾਰੇ ਦੀ? ਹਾਂਜੀ ਹਾਂਜੀ, ਪੰਜ
ਇਹ ਆਪਣੀਆਂ ਪੌੜੀਆਂ ਅੰਦਰ ਦੀ ਚੜਾ ਸਕਦਾ।
ਦੇਖੋ, ਪੰਜ ਲੱਖ ਚੁਬਾਰੇ ਦਾ ਕਿਰਾਇਆ ਗਹਿਣਾ ਅੱਡਾ ਜੀ, ਜਿਹਦਾ ਸਕੋਰ ਗਹਿਣਾ ਹੈ, ਤੇ ਉਹ ਜਿਹਦੀ ਖੁੰਝ ਬਣੂਗੀ ਉਹ ਬਣੂਗੀ ਘੱਟੋ ਘੱਟ ਪੰਦਰਾਂ ਸੋਲਾਂ ਲੱਖ ਦੀ ਚਾਰ
ਹਾਂ ਹਾਂ, ਜਿਹਨੇ
ਗੁਰੂ ਜੀ ਆਗਿਆ ਤੁਸੀਂ ਦੁਕਾਨ ਦੀ ਲੈਣ ਨੂੰ
ਫੁੱਟੀ।
ਚਲੋ ਉਹ ਤਾਂ ਫਿਰ ਵੇਖਾਂਗੇ ਨਾ।
ਨਹੀਂ ਬੰਨੇ, ਅਗਲੇ ਨੂੰ ਦੱਸਿਆ ਜਾਵੇ ਨਾ, ਅਗਲੇ ਬਜਟ ਦੀ ਨਾ ਹਿੱਲ ਜੇ ਜੀ।
ਨਹੀਂ ਨਹੀਂ, ਸਾਰੇ ਦੁਕਾਨ ਦੀ ਕਰਾਓ ਪਹਿਲਾਂ, ਚੁਬਾਰੇ ਦੀ ਬਾਅਦ ਚ ਕਰਾ ਲਿਓ।
ਅਗਲਾ ਪੈਂਤੀ ਲੱਖ ਦੇ ਪੰਜ ਫੁੱਟ ਕਿੱਲਾ
ਨਹੀਂ ਜੀ, ਨਾ
ਨਹੀਂ, ਉਹ
ਅਠਾਰਾਂ ਲੱਖ ਬਣਦੀ ਜੀ ਚਾਰ ਫੁੱਟ।
ਚੁਬਾਰੇ ਦੀ ਬੋਲੀ ਨਹੀਂ ਹੁੰਦੀ ਹੁੰਦੀ, ਚੁਬਾਰਾ ਤਾਂ ਆਪਾਂ ਪੱਕਾ ਕਰਤਾ ਹਿਸਾਬ।
ਇਹ ਦਿੱਤੇ
ਪੰਦਰਾਂ ਤੋਂ ਅਠਾਰਾਂ ਲੱਖ ਦੀ ਬਣਦੀ ਹੈ।
ਨਹੀਂ, ਇਹ ਆਹੀ ਹੁੰਦਾ ਜੀ,
ਇਹ।
ਇਹ ਆਹੀ ਦਿੱਤੇ ਅਸੀਂ, ਹਾਂ ਆਹੀ ਦਿੱਤੇ
ਅੱਗੇ ਏਦਾਂ ਦਿੱਤੇ ਸਾਰੇ।
ਅਗਲੇ ਨੂੰ ਪਤਾ ਨਹੀਂ ਸਕੁਅਰ ਫੁੱਟ ਬਾਹਰੋਂ ਵੇਚਦੇ ਨੇ ਜੀ।
ਆ। ਵੇਖੋ ਹੋਇਆ ਵਾ ਇਹਨਾਂ ਕਰਾਓ।
ਪਹਿਲਾਂ ਦੁਨੀਆ ਸਕੁਅਰ ਫੁੱਟ ਅਠਾਰਾਂ ਲੱਖ ਦੀ ਬਣਦੀ ਆ, ਆਪਾਂ
ਹਾਂਜੀ, ਬੋਲੋ ਜੀ ਇਹਦੀ।
ਹਾਂਜੀ
ਤਾਂ ਪੈਸੇ ਬਣਾਈ ਦਾ ਜੀ। ਉਹ ਖੁੰਝ ਅਠਾ ਪਹਿਲਾਂ ਬੱਚਾ ਮੂੰਹ ਫੇਰ
ਹਾਂ, ਸਮੇਤ
ਵੇ ਕਾਲਾ ਜੀ, ਗੱਲ ਸੁਣੋ, ਪਿਛਲੀ ਵਾਰ ਜਿੰਨੀ ਘੱਟ ਸਭ ਤੋਂ ਘੱਟ ਬੋਲੀ ਹੋਈ ਆ ਉਹ ਪੈਂਤੀ ਲੱਖ ਤੇ ਹੋਈ ਆ, ਤੇ ਇਕਤਾਲੀ ਲੱਖ ਤੇ ਹੋਈ ਸੀ, ਇੱਕ ਪੰਤਾਲੀ ਤੇ ਹੋਈ ਸੀ।
ਲਾਲ ਕਰਦੇ, ਅਠਾਰਾਂ ਲੱਖ ਦੀ ਬਣਦੀ ਉਹ। ਹਾਂਜੀ ਹਾਂਜੀ।
ਇਹ ਪੈਂਤੀ ਤੋਂ ਘੱਟ ਸ਼ੁਰੂ ਨਹੀਂ ਹੋਣੀ।
ਨਹੀਂ ਉਹ ਹਾਂਜੀ, ਠੀਕ ਹੈ ਜੀ।
ਹਾਂ ਹਾਂ, ਜੇ ਕੋਈ ਗਾਹਕ ਹੈਗਾ ਤਾਂ ਬੋਲ ਦਿਓ, ਨਹੀਂ ਹੈਗਾ ਤਾਂ ਰਹਿਣ ਦਿਓ।
ਦੱਸੋ ਜੀ।
ਹਾਂਜੀ, ਫਿਰ ਗਾਂਹ ਵਾਲੀ ਕਰਕੇ ਜੇ ਨਹੀਂ ਤਾਂ
ਚੱਲ ਕਰ ਅੱਗੇ।
ਕਰੋ ਜੀ ਅੱਗੇ, ਉਹ ਤਿੰਨ ਕੋਣੀ ਤੇ ਆ ਜਾਓ।
ਜਿਹੜੀ ਤਿੰਨ ਕੋਣੀ ਆ
ਉਹ ਮੈਂ ਨੇ ਕਰਦੇ ਪਏ ਅਠਾਰਾਂ ਪੈਂਤੀ ਨੇ ਉਹ ਤੇ ਪੰਦਰਾਂ ਪੰਦਰਾਂ ਦਾ ਹੋ ਗਿਆ, ਕਿੰਨੇ ਯਾਰ ਕਿੱਲੇ ਦੋ ਹੁੰਦੇ।
ਉਹ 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 ਜਿਹੜੀ ਤਿੰਨ ਕੋਣੀ ਵਾਲੀ ਆ, ਸਾਈਡ ਵਾਲੀ ਜਿਹੜੀ ਉਹਨਾਂ ਦੇ ਨਾਲ ਲੱਗਦੀ ਆ, ਉਹ ਬਾਬੇ ਕੇ।
ਪੱਪੂ ਗੰਗਾ, ਪੱਪੂ ਗੰਗਾ ਨਗਰ ਜੀ।
ਹਾਂਜੀ ਹਾਂਜੀ, ਉਹ ਉਹਦਾ ਰਕਬਾ ਕਿੰਨਾ ਬਣਿਆ ਐਸਟੀਮੇਟ ਦਾ ਇੱਕ ਦੁਕਾਨ ਜਿੰਨਾ ਕੀ ਬਣਿਆ ਜਿਹੜਾ
ਕਿਹੜੀ ਦਾ ਜੀ?
ਇਹ ਤੇ ਤਿੰਨਾਂ ਦਾ
ਖੂੰਜੇ ਵਾਲੀ
ਤਿੰਨ ਕੋਨੇ ਵਾਲੀ ਖੂੰਜੇ ਵਾਲੀ ਜਿਹੜੀ
ਉਹਦਾ ਤਾਂ ਕੱਢ ਕੇ ਦਿੱਤਾ ਹੋਇਆ ਮੈਂ।
ਕਿੰਨਾ ਬਣਦਾ ਦੱਸੋ ਨਾ, ਕਿੰਨੇ ਬਾਈ ਕਿੰਨੇ ਬਣਦਾ?
ਕਿੰਨਾ ਨਾ ਅੰਦਾਜ਼ਾ ਤਾਂ ਕੋਈ ਪੰਜ ਸੱਤ ਫੁੱਟ ਘੱਟ ਵੀ ਸਕਦਾ, ਵੱਧ ਸਕਦਾ
ਪ੍ਰਿੰਟ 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 ਪਏ ਹੋਣੇ ਜੀ ਨਾ, ਪ੍ਰਿੰਟ ਕੋਲ ਕਢਾਏ ਹੋਏ ਜੀ ਇਹਨਾਂ ਨੂੰ ਦਿੱਤੇ ਹੋਏ।
ਕਿੱਥੇ ਹੈ ਜੀ?
ਮੈਂਬਰ ਸਾਹਿਬ ਨੂੰ ਭੇਜੇ, ਬਾਈ ਬਾਈ ਨੂੰ ਭੇਜੇ ਹੋਏ ਨੇ।
ਨਹੀਂ।
ਮਾੜਾ ਆਪਣੇ ਫੋਨ ਚੋਂ ਵੇਖ ਕੇ ਦੱਸ
ਤੁਸੀਂ ਦੱਸੋ
ਹਾਂਜੀ,
ਦਿਓ ਕਿੰਨਾ ਬਣਦਾ, ਤੁਸੀਂ ਦੱਸੋ।
ਵੀ ਕਿੰਨੇ ਸਕੁਅਰ ਫੁੱਟ ਬਣਦਾ ਦੁਕਾਨ ਦਾ?
ਅੰਦਾਜ਼ਾ ਅੰਦਾਜ਼ਾ ਦੇ ਦਿਓ, ਅੰਦਾਜ਼ਾ ਸਕੁਅਰ ਫੁੱਟ।
ਦੁਕਾਨ ਦਾ ਤਾਂ ਬਣਦਾ ਬਾਈ ਫੁੱਟ ਲੰਬਾਈ ਤੇ ਗਿਆਰਾਂ ਫੁੱਟ, ਗਿਆਰਾਂ ਤੋਂ ਬਾਈ ਤੇ ਗਿਆਰਾਂ ਦੋ ਸੌ ਬਿਆਲੀ ਫੁੱਟ ਬਣਦਾ।
ਕਿਹੜੀ ਜੀ?
ਹਾਂਜੀ, ਜਿਹੜੀ ਗਿਆਰਾਂ ਬਾਈ ਦੀ ਦੁਕਾਨ ਤੁਹਾਨੂੰ ਦਿੰਦੇ ਆ।
ਨਹੀਂ ਇੰਨਾ ਬਣਦਾ ਜੀ।
ਦੇਖ ਲੈਣੇ ਇੱਕ ਮਿੰਟ ਜੀ,
ਭਾਜੀ ਇੱਕ ਮਿੰਟ, ਮੈਂਬਰ ਸਾਹਿਬ ਵੇਖ ਲਏ, ਮੈਂ ਕਿਹਾ ਕਨਫਰਮ ਕਰ ਲਿਆ, ਕਨਫਰਮ ਕਰ ਲਿਆ।
ਉਹ ਤੇ ਉਹਨੂੰ ਵੇਖੂਗਾ ਜੀ। ਹਾਂਜੀ
ਅੰਦਾਜ਼ਾ ਨਹੀਂ, ਉਹ ਉੱਦਾਂ ਲੱਗ ਜਾਣਾ ਜੀ, ਕਨਫਰਮ ਹੋ ਜਾਣਾ।
ਹਾਂਜੀ,
ਉਹਦੇ ਕਮਰੇ 'ਚ ਏਸੀ ਮਾਰ ਗਏ। ਪੈਂਤੀ ਦਾ ਅਠਾਰਾਂ,
ਇੱਕ ਵਾਰੀ ਫੁਲਕਾਰੀ ਕੱਢਦੇ, ਫੇਰ ਕਹਿੰਦੇ ਫੁਲਕਾਰੀ ਕੱਢਦੇ। ਇੱਕ ਰਿਸ਼ਤਾ ਟੁੱਟ ਗਿਆ ਬਾਅਦ ਤਾਂ ਕਹਾਣੀ ਕੱਢ
ਪੈਂਤੀ ਦਾ ਅਠਾਰਾਂ ਲੱਖ ਮੁੱਲ ਵੀ ਪਿਆ ਵੀਰੇ। ਸਰਪੰਚ ਉਹੀ ਬੋਲੀ ਜਾਂਦੇ, ਪੈਂਤੀ ਤੇ ਅਠਾਰਾਂ ਕਿੰਨੇ ਬਣ ਗਏ? ਦੋ ਸਕੁਅਰ ਫੁੱਟ ਅਠਾਰਾਂ ਟੱਪੂਗੀ ਜੀ।
ਨਹੀਂ ਉਹ ਤਾਂ ਅਠਾਰਾਂ ਥੋੜੀ ਬਣ ਗਏ, ਉਹ ਤਾਂ ਜਿੰਨੇ ਚ ਬੋਲੀ ਹੋਊ ਨਾਲ ਉਹਦੀ ਉਹ ਬਣ ਗਈ।
ਉਹੀ ਮੈਂ ਕਹਿੰਦਾ, ਤੂੰ ਬੋਲੀ ਟੱਪੂਗੀ, ਘਟਦੀ ਤਾਂ ਨਹੀਂ, ਪੈਂਤੀ ਤੋਂ ਤਾਂ ਉੱਤੇ ਹੀ ਜਾਊਗੀ।
ਉਹਦਾ ਥੋੜੀ ਨਿਕਲ ਜੂ ਯਾਰ, ਕੈਡ ਕੈਮ ਤੇ ਨਿਕਲੂ, ਭੇਜਿਆ ਤਾਂ ਹੋਇਆ।
ਘੱਟੋ ਘੱਟ ਹੈ ਅਠਾਰਾਂ, ਉਹ ਟੱਪਣੀ ਹੈ ਬੋਲੀ, ਥੱਲੇ ਤਾਂ ਆਉਣੇ ਦਾ ਕੀ, ਬੋਲੀ ਥੱਲੇ
ਉਹ ਫਿਰ ਅਗਲਾ
ਉਹ ਤੁਸੀਂ ਗੋਇਲ ਤੋਂ
ਤਾਂ ਆਊਗੀ ਹਾਂ, ਤਾਂ ਹੀ ਕਹਿੰਦਾ।
ਰੱਖੂਗਾ ਹੀ ਨਾਲ, ਅਗਲਾ ਫੇਰ ਚੌੜੀ ਦੁਕਾਨ ਬਣਾਊਗਾ।
ਪਤਾ ਕੀਤਾ ਗੋਇਲ ਨੂੰ
ਹਾਂਜੀ ਹਾਂਜੀ,
ਦੱਸੋ ਮਹਾਰਾਜ।
ਸਾਰਾ ਗੋਇਲ ਨੂੰ ਕਢਾ ਕੇ ਦੇਣਗੇ ਕੈਡ ਕੈਮ ਤੇ, ਮੈਂ ਤਾਂ ਬਣਾ ਕੇ ਦੇਤਾ ਨਕਸ਼ਾ ਸਾਰਾ, ਆਪ ਹੀ ਦੇਤਾ ਜੇ
ਬਾਹਰ ਤੇਰੇ ਲੱਗ ਹੀ ਜਾਂਦੀ।
ਜੇ ਨਾ ਉਹ ਤਾਂ ਵਿਚਾਲੇ ਪੰਜ ਫੁੱਟ ਵੀ ਅਸੀਂ ਕਰ ਸਕਦੇ ਹਾਂ, ਇਹ ਨਹੀਂ ਗੱਲ ਕੋਈ,
ਮੈਂ ਵੀਰੇ
ਹਾਂ,
ਅੱਡ ਵੀ ਕਰ ਸਕਦੇ ਹਾਂ।
ਕੰਪਿਊਟਰ ਤੇ ਕਿਵੇਂ ਨਿਕਲਦਾ ਕੀ ਯਾਰ, ਕੰਪਿਊਟਰ ਤੇ ਨਿਕਲੂਗਾ
ਸ਼ੋਰੂਮ
ਹਾਂ, ਉਹ ਅੱਡ ਵੀ ਕਰ ਸਕਦੇ ਹਾਂਜੀ,
ਬਾਈਆਂ ਦੱਸ ਦਿੰਦੇ। ਹਾਂ, ਬਾਈਆਂ ਦੱਸ ਦਿੰਦੇ।
ਹੈਂ?
ਬਾਈਆਂ ਦੱਸ ਦਿੱਤੀਆਂ ਬਾਈਆਂ।
ਦੋਨਾਂ ਦੁਕਾਨਾਂ ਦੇ ਵਿਚਾਲੇ ਰੱਖਤੀ ਉਹ।
ਨਹੀਂ ਉਹ ਜੇਈ ਸਾਹਿਬ ਤੁਸੀਂ ਦੱਸੋ ਆਪ ਯਾਰ।
ਮੈਂ ਲੈ ਕੇ ਆਇਆ, ਕਾਗਜ਼ ਲੈ ਕੇ ਆਇਆ।
ਉਹ ਮੇਰੇ ਤੂੰ ਕਮਲ ਬੰਦਾ ਨਹੀਂ ਚੌੜ ਮਾਰ ਚੌਥਾ ਚਲੋ ਜਿਹੜੀ ਹੋ ਗਈ ਹੋ ਗਈ, ਮੈਂ ਦੇਣੇ ਵੀ ਜੋੜ ਦੇਣਾ ਕੱਲ ਉਹ ਕਮਲਾ ਸਾਰਿਆਂ ਨੂੰ ਮਾਰ ਯਾਰ। ਆ ਜਾ ਸੀਗਾ ਜੀ ਕਪੂਰੀ ਪੂਰੀ ਜਿਹਨੇ ਲਈ ਮੈਂ
ਕਰ ਲੈ ਰੇ।
ਇੱਕੀ ਲੱਖ ਪਚਵੰਜਾ ਹਜ਼ਾਰ ਹਰਵਿੰਦਰ ਸਿੰਘ ਸਨ of nirmal Singh Dayalpura Mirza.
ਕਿਹੜਾ ਕਿਹੜਾ
ਇੱਕੀ ਪਚਵੰਜਾ ਜੀ।
ਇਹਨਾਂ ਨੇ ਪੰਤਾਲੀ ਤੋਂ ਬਾਅਦ ਕਿਹਨੂੰ ਪਾਇਆ?
ਪੰਤਾਲੀ ਤੋਂ ਬਾਅਦ ਤਾਂ
ਜੋੜਾ ਭੇਜ ਬਾਹਰ ਨੂੰ ਕਹਿੰਦੇ ਅੱਜ ਬਾਈ, ਭੇਜ ਬਾਹਰ ਨੂੰ ਕਹਿੰਦੇ ਕਰੋ ਗੱਲ, ਭੇਜ ਇਹਨਾਂ ਨੂੰ।
ਆਓ ਜੀ ਹਰਵਿੰਦਰ ਜੀ, ਆਓ। ਇੱਕੀ ਲੱਖ ਪਚਵੰਜਾ ਹਜ਼ਾਰ ਹਰਵਿੰਦਰ ਸਿੰਘ ਜੀ ਸਨ of nirmal Singh Dayalpura Mirza. Gurjeet Singh ਇੱਕੀ ਲੱਖ ਸੱਠ ਹਜ਼ਾਰ ਗੁਰਜੀਤ ਸਿੰਘ।
ਥੋੜੀ ਖੁੱਲ ਕੇ ਦੋ, ਤੁਸੀਂ ਦੋ ਦੋ ਚਾਰ ਚਾਰ ਨਹੀਂ ਹੱਲ ਹੋਣਾ, ਥੋੜੀ ਉੱਚੀ ਆਵਾਜ਼ ਚੱਕੋ ਜੀ ਥੋੜੀ।
ਪੈਂਹਠ ਪੈਂਹਠ ਕਰ ਦਿਓ ਜੀ, ਪੈਂਹਠ। ਪੈਂਹਠ ਕਰ ਦਿਓ ਜੀ।
ਗੁਰਵਿੰਦਰ ਸਿੰਘ nirmal ਸਿੰਘ ਪੈਂਹਠ ਇੱਕੀ ਪੈਂਹਠ ਜੀ।
ਗੁਰਵਿੰਦਰ ਸਿੰਘ nirmal ਸਿੰਘ ਕੋਠਾ
ਕੋਠਾ guru.
ਇੱਕੀ ਪੈਂਹਠ।
ਕਿੰਨਾ ਜੀ?
ਪਝੱਤਰ ਕਰ ਦੋ ਉਹਨਾਂ ਦੇ।
ਕੀ ਨਾਮ?
ਬਾਈ ਕਰੋ ਜੀ ਪੂਰਾ।
ਬਾਈ ਕਿਹਨਾਂ ਦਾ?
ਇੱਕ ਮਿੰਟ, ਬਾਈ ਨੂੰ ਦੁਬਾਰਾ ਨਵੀਂ
ਭਾਜੀ ਦਾ ਬਾਈ।
ਬਾਈ ਕਰੋ ਜੀ, ਬਾਈ।
ਕਰਨ ਸਿੰਘ ਜ-
ਬਾਈ ਕਰੋ ਜੀ, ਬਾਈ।
ਇੱਕ ਮਿੰਟ ਵੀਰੇ, ਪਹਿਲਾਂ ਉਹਨਾਂ ਦੀ ਲਿਖ
ਬਾਈ ਤੇਰਾ ਨਾਮ ਕੀ ਆ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ।
ਉਹਦਾ ਪੁੱਤਰ ਦਾ ਬਾਪ ਦਾ ਨਾਮ ਲਿਓ।
ਕਰਨ ਸਿੰਘ ਸਨੋ
ਬਾਪ ਦਾ ਕੀ ਨਾਮ?
ਮੱਖਣ ਸਿੰਘ ਜੀ।
ਮੱਖਣ ਸਿੰਘ। ਬਾਈ ਲੱਖ।
ਕਿੰਨੇ ਉਹਨਾਂ ਦਾ ਕਿੰਨਾ ਸੀ?
ਬਾਈ ਲੱਖ।
ਇੱਕੀ ਕਿੰਨਾ ਲਾਇਆ ਸੀ? ਪਝੱਤਰ, ਇੱਕੀ ਪਝੱਤਰ ਲਾਇਆ ਸੀ।
ਅੱਛਾ, ਉਹ ਨੰਬਰ, ਉਹਦਾ ਨੰਬਰ ਨੰਬਰ ਲਿਖ ਲਓ।
ਗੁਰਜੰਟ ਸਿੰਘ ਸਨੋ ਮੱਖਣ ਸਿੰਘ ਭਗਤਾ।
ਉਹਨਾਂ ਨੇ ਬਾਈ ਲਾਤਾ ਜੀ।
ਗੁਰਜੰਟ ਸਿੰਘ ਮੱਖਣ ਸਿੰਘ ਬਾਈ ਲੱਖ ਰੁਪਈਆ ਜੀ।
ਹੋਰ ਦੱਸੋ ਜੀ।
ਬਾਈ ਪੰਜ ਕਰ ਦਿਓ ਜੀ।
ਗੁਰਵਿੰਦਰ ਸਿੰਘ nirmal ਸਿੰਘ ਕੋਠਾ guru ਜੀ।
ਹਾਂ, ਕੋਠਾ guru.
ਬਾਈ ਲੱਖ ਪੰਜ ਹਜ਼ਾਰ ਜੀ।
ਦਸ ਕਰ ਲਓ ਜੀ।
ਗੁਰਜੰਟ ਸਿੰਘ ਮੱਖਣ ਸਿੰਘ ਬਾਈ ਲੱਖ ਦਸ ਹਜ਼ਾਰ ਜੀ। ਗੁਰਜੀਤ ਸਿੰਘ ਬਾਈ ਲੱਖ ਪੰਦਰਾਂ ਹਜ਼ਾਰ ਜੀ।
ਉੱਚੀ ਆਵਾਜ਼ ਦੋ, ਜੇ ਗੱਲ ਮੁੱਕਣੀ ਨਹੀਂ ਆ। ਉਹ ਪੰਜ ਪੰਜ ਇਹਨਾਂ ਨੇ ਤਾਂ ਚੁੱਕੋ ਥੋੜੀ ਜਿਹੀ ਹੋਰ।
ਬਹੁਤ ਚੱਕੀ ਗਈ ਜੀ।
ਘੁੱਟ ਕੇ ਨਹੀਂ ਤਾਂ ਸਾਹ ਰੱਖਿਆ ਨਾ, ਖੋਲ ਕੇ ਕਰੋ ਮਾੜੀ ਜਿਹੀ ਗੱਲ।
ਤੇਈ ਲੱਖ ਰੁਪਇਆ ਕਰੋ ਜੀ।
ਹਾਂਜੀ।
ਇਹੀ ਕਰੋ ਤਾਂ।
ਇਹਨਾਂ ਨੂੰ ਪਤਾ ਹੀ ਹੈ ਕਿੱਥੇ ਪਹੁੰਚਣੀ ਆ, ਆਪ ਹੀ ਪਤਾ।
ਜਗਸੀਰ ਸਿੰਘ ਜੀ।
ਜਗਸੀਰ ਸਿੰਘ
ਸਨ ਆਫ ਕੀ ਹੈ?
ਗਿਆਨ ਗਿਆਨ ਸਿੰਘ।
ਗਿਆਨ ਚੰਦ।
ਗਿਆਨ। ਤੇਈ ਲੱਖ ਰੁਪਈਆ ਜੀ ਜਗਸੀਰ ਸਿੰਘ।
ਇੱਕ ਗੱਲ ਜ਼ਰੂਰ ਹੈ, ਜੇ ਕਿਸੇ ਨੇ ਕੋਈ ਨਾਂ ਨੂੰ ਦੂਜੇ ਤੇ ਕਰਾਉਣੀ, ਉਹਦੀ ਸਿਕਿਉਰਿਟੀ ਭਰੀ ਹੋਵੇ ਤਾਂ ਹੋਣੀ ਹੈ।
ਹਾਂਜੀ ਹਾਂਜੀ।
ਮੰਨ ਲਓ ਕਈ ਵਾਰੀ ਤੁਹਾਨੂੰ ਹੁੰਦਾ ਵੀ ਗੁਰਜੀਤ ਨੇ ਲਾ ਲਈ ਤੇ ਵੀ ਤੇਰੇ ਨਾਲ ਕਰਾਉਣੀ ਹੈ, ਇੰਨੀ ਅਸੀਂ ਕਰ ਦਿਆਂਗੇ, ਇਹ ਗੱਲ ਕੋਈ ਨਹੀਂ ਕਰਦੇ, ਪਰ ਉਹਦੀ ਸਿਕਿਉਰਿਟੀ ਜ਼ਰੂਰ ਭਰੀ ਹੋਣੀ ਚਾਹੀਦੀ ਹੈ।
ਜਿਹਦੇ ਨਾਲ ਬੋਲੀ ਟੁੱਟੂਗੀ।
ਉਹ ਨਹੀਂ ਨਹੀਂ ਨਹੀਂ, ਉਹ ਤੁਸੀਂ ਗੱਲ ਸੁਣ, ਮੈਂ ਤੁਹਾਨੂੰ ਜਿਹੜੀ ਦੱਸੀ ਹੈ ਜੋ ਕਰਾਉਣੀ ਤਾਂ ਉਹ ਮੈਂ ਬਾਈ ਲੱਖ ਚ ਹੈ ਵੀ ਤੇ ਵੀ ਆ ਮੈਂ ਇਹਦੇ ਨਾਲ ਉਹਨੂੰ ਬਾਈ ਲੱਖ ਦਾ ਉਹ ਉਹ ਇਹ ਨਾ ਕਰਦਾ ਜੋ ਨਾਲ ਦਾ ਕਈ ਵੀ ਦੋ ਹਿੱਸੇਦਾਰ ਹੁੰਦੇ, ਬੋਲੀ ਇੱਕ ਦੇ ਹੁੰਦਾ, ਉਹਨੇ ਉਹ ਕਿਸੇ ਦੇ ਨਾਲ ਕਰਾਉਣੀ ਹੁੰਦੀ ਆ।
ਸਿਕਿਉਰਿਟੀ ਵਾਲਾ ਜਿਹੜਾ ਬੰਦਾ ਹੈਗਾ ਵਿੱਚ
ਮੈਂ ਇਹ
ਪਾਰਟਨਰ ਦਾ ਜੋ ਚਾਰ ਪੰਜ ਉਹੀ ਗੱਲ ਆ,
ਇਹ ਹੋ ਜਾਂਦਾ, ਸਾਨੂੰ ਪਤਾ ਹੈ। ਇਹ ਉਹਦੇ ਪੰਜ ਚਾਰ ਹੁੰਦੇ ਆ ਇਕੱਠੇ।
ਅੱਠ ਜਾਣੇ ਅਸੀਂ।
ਇਹਦੇ ਨਾਲ ਟੁੱਟ ਗਈ, ਮੈਂ ਆਪ ਆਪ
ਅਸੀਂ ਕਿਹੜਾ ਹੁਣ ਦੁਕਾਨ ਕਰਦੀ।
ਉਹ ਚੀਜ਼ ਦੀ ਗੱਲ ਆਪਾਂ ਕਰ ਸਕਦੇ ਹਾਂ ਦਸ ਹਜ਼ਾਰ ਪੰਜਾਹ।
ਜਗਸੀਰ ਸਿੰਘ ਤੇਈ ਲੱਖ ਜੀ।
ਗੁਰਜੀਤ ਸਿੰਘ ਤੇਈ ਲੱਖ ਪੰਜ ਹਜ਼ਾਰ।
ਗੁਰਜੀਤ ਸਿੰਘ ਤੇਈ ਲੱਖ ਪੰਜ ਹਜ਼ਾਰ ਜੀ।
ਦਸ ਹਜ਼ਾਰ ਰੁਪਇਆ ਜੀ, ਤੇਈ ਦਸ।
ਜਗਸੀਰ ਸਿੰਘ ਤੇਈ ਲੱਖ ਦਸ ਹਜ਼ਾਰ ਜੀ।
ਇੱਕ ਬੜਾ ਕਹੀਏ ਪੰਜ ਹਜ਼ਾਰ ਵਧਾਉਣਾ, ਪੰਜ ਵੱਡੇ ਇਕੱਠੇ ਦੇ ਦੇ।
ਉਹਨੇ ਛਾਲ ਮਾਰੋ ਵੱਡੀ ਜੀ, ਦੋ ਦੋ ਪੰਜ ਪੰਜ ਸੱਤ ਸੱਤ ਕਰਕੇ ਤੁਸੀਂ ਵਧਾਉਂਦੇ ਆ।
ਕੋਈ ਨਹੀਂ ਜੀ, ਰੌਣਕ ਜੀ ਲੱਗੀ ਕੋਈ ਨਹੀਂ ਸਮਾਂ ਦਾ ਦਸ ਮਿੰਟ ਰੌਣਕ ਲੱਗੇ ਪਹਿਲਾਂ ਹੀ ਉੱਠ ਜਾਣਗੇ ਉਹ। ਚਾਹ ਪਿਆ ਉਹਨਾਂ ਨੂੰ ਦੂਜੇ ਲਿਆ ਕੇ
ਗਰਮ ਕਰੋ ਗਰਮ।
ਮਣੀ ਮਣੀ ਚਾਹ।
ਤੇਈ ਲੱਖ ਦਸ ਹਜ਼ਾਰ ਜਗਸੀਰ ਸਿੰਘ ਜੀ।
ਦੁਕਾਨ ਭਾਵੇਂ ਕੋਈ ਨਾ ਲਿਓ, ਚਾਹ ਜ਼ਰੂਰ ਪੀ ਕੇ ਜਾਓ।
ਦੁਕਾਨ ਤਾਂ ਇੱਕੋ ਹੀ ਮਿਲਣੀ ਹੈ, ਬਾਕੀ
ਸਵੇਰ ਦੀਆਂ ਚਾਹੇ
ਤੇਈ ਲੱਖ ਪੰਦਰਾਂ ਹਜ਼ਾਰ ਜੀ।
ਸਾਢੇ ਤੇਈ ਲੱਖ ਕਰੋ ਜੀ।
ਤੇਈ ਲੱਖ ਪੰਜਾਹ ਹਜ਼ਾਰ ਜਗਸੀਰ ਸਿੰਘ।
ਤੇਈ ਸੱਠ ਕਰ ਦਿਓ ਜੀ।
ਤੇਈ ਲੱਖ ਸੱਠ ਹਜ਼ਾਰ ਗੁਰਵਿੰਦਰ ਸਿੰਘ nirmal ਸਿੰਘ ਕੋਠਾ guru.
ਚੌਵੀ ਲੱਖ ਰੁਪਏ ਕਰੋ ਜੀ।
ਚੌਵੀ ਲੱਖ ਰੁਪਇਆ ਜਗਸੀਰ ਸਿੰਘ ਜੀ।
ਤੈਨੂੰ ਚੁਬਾਰਾ ਵੀ ਦੇਵਾਂਗੇ ਜੇ ਤੈਨੂੰ ਮਿਲ ਗਈ ਨਾਲ।
ਫ੍ਰੀ ਦੇ ਦਿਓ ਜੀ, ਫ੍ਰੀ ਦੇ ਦਿਓ ਜੀ।
ਫ੍ਰੀ ਦੇ ਦੇ ਗਾੜੀ ਪਰ ਤੈਨੂੰ ਦੇ ਗੁਰਦੁਆਰੇ ਦਾ ਕੰਮ ਹੈ, ਚੁਬਾਰਾ ਦੇਵਾਂਗੇ ਨਾਲ ਤੈਨੂੰ। ਬੋਲੀ ਵਧਾ ਦਿੱਤੀ।
ਚੌਵੀ ਲੱਖ ਪੱਚੀ ਹਜ਼ਾਰ ਹਰਵਿੰਦਰ ਸਿੰਘ nirmal ਸਿੰਘ ਦਿਆਲਪੁਰਾ ਮਿਰਜ਼ਾ।
ਤੇਰੇ ਕੰਮ ਆਉਂਦਾ ਚੁਬਾਰਾ।
ਚੌਵੀ ਲੱਖ ਪੱਚੀ ਹਜ਼ਾਰ ਜੀ।
ਸਾਢੇ ਚੌਵੀ ਜੀ।
ਚੌਵੀ ਲੱਖ ਪੰਜਾਹ ਹਜ਼ਾਰ ਜੀ ਜਗਸੀਰ ਸਿੰਘ।
ਆਇਆ ਕੋਣੀ ਅੱਗੇ ਵੀ ਆਪਾਂ ਹੁਣ ਜਾ ਬਣਾਂਗੇ ਬਸ।
ਸਾਢੇ ਚੌਵੀ ਲੱਖ ਜੀ। ਚੌਵੀ ਲੱਖ ਪੰਜਾਹ ਹਜ਼ਾਰ ਜਗਸੀਰ ਸਿੰਘ।
ਹੁਣ ਥੋੜੇ ਨਾਲ ਹੀ ਵਾਜੂ।
ਜਗਸੀਰ ਸਿੰਘ ਚੌਵੀ ਲੱਖ ਪਚਵੰਜਾ ਹਜ਼ਾਰ ਜੀ।
ਇਹਦੀ ਆ ਸੱਠ ਕਰ ਦਿਓ ਜੀ।
ਚੌਵੀ ਲੱਖ ਸੱਠ ਹਜ਼ਾਰ ਜੀ ਰਵਿੰਦਰ ਸਿੰਘ ਕੋਠਾ ਗੁਰੂ।
ਪੱਚੀ ਤੇ ਮਾਰੋ ਸਿੱਧਾ, ਪੱਚੀ ਤੋਂ ਟੱਪਣ ਨੂੰ ਹੀ ਆ, ਪੱਚੀ ਤਾਂ ਕਰੋ ਸਿੱਧੀ।
ਚੌਵੀ ਲੱਖ ਸੱਤਰ ਹਜ਼ਾਰ ਗੁਰਜੀਤ ਸਿੰਘ ਜੀ।
ਨਾ ਨਾ, ਕਰਨ ਉਪਕਰਨ
ਉਪਕਰਨ
ਜਲਪੁਰਾ ਮਿਰਜ਼ਾ।
ਮੈਂ ਕੋਈ ਨਹੀਂ, ਉਹ ਵੀ ਲਿਖ ਰਿਹਾ ਜੀ।
ਕੋਈ ਕੋਈ ਨਹੀਂ, ਨਹੀਂ ਕੱਟਣਾ ਕਾਹਨੂੰ।
ਨਹੀਂ ਨਹੀਂ, ਉਹ ਗਲਤ ਲਿਖਿਆ ਗਿਆ।
ਉਹਨਾਂ ਦੇ ਛੋਲੇ ਉਹ ਸੀਗੇ। ਲਓ ਜੀ, ਪਾ ਦਿਓ ਪਚਵੰਜਾ ਹਜ਼ਾਰ, ਪੰਜ ਹਜ਼ਾਰ।
ਚੌਵੀ ਪਝੱਤਰ ਗੁਰਜੀਤ ਸਿੰਘ ਜੀ। ਹਾਂਜੀ।
ਪੱਚੀ ਲੱਖ ਰੁਪਏ ਜੀ।
ਜਗਸੀਰ ਸਿੰਘ ਪੱਚੀ ਲੱਖ ਰੁਪਏ ਜੀ।
ਚਲੋ ਚਲੋ ਲਾਓ।
ਪੱਚੀ ਲੱਖ ਜੀ।
ਲਓ ਜੀ, ਪੱਚੀ ਪੰਜ।
ਪੱਚੀ ਲੱਖ ਪੰਜ ਹਜ਼ਾਰ ਜੀ ਗੁਰਜੀਤ ਸਿੰਘ।
ਕਿੱਧਰ ਗਿਆ ਪੱਪੂ? ਆ ਫਿਰ
ਹਾਂਜੀ।
ਲਾਤੀ।
ਹਾਂਜੀ, ਅੱਗੇ ਚੱਲੋ ਜੀ।
ਪੱਚੀ ਲੱਖ ਪੰਜ ਹਜ਼ਾਰ ਜੀ ਗੁਰਜੀਤ ਸਿੰਘ।
ਮੈਂ ਇੱਕ ਦੋ ਕਰ ਦੇ ਫਿਰ।
ਛੱਬੀ ਲੱਖ ਚੱਲ
ਛੱਬੀ ਛੱਬੀ ਲੱਖ।
ਹਰਵਿੰਦਰ ਸਿੰਘ।
ਹਾਂਜੀ।
ਛੱਬੀ ਲੱਖ ਰੁਪਈਆ ਜੀ ਹਰਵਿੰਦਰ ਸਿੰਘ nirmal ਸਿੰਘ ਦਿਆਲਪੁਰਾ ਮਿਰਜ਼ਾ।
ਹਰਵਿੰਦਰ ਸਿੰਘ।
ਉਹ ਨਹੀਂ, ਉਹਦੀ ਉਹਦੀ ਹੁੰਦੀ ਫਿਰ ਤੁਹਾਨੂੰ ਚੱਕ ਦਿੰਦਾ ਮੈਂ।
ਪਰਲੇ ਪਾਸੇ
ਉਹ ਪੱਪੂ ਨੂੰ ਕਰ ਉਹਨਾਂ ਕਾਲੇ।
ਉਹ ਤਾਂ ਉਹ ਤਾਂ
ਆ ਜਾ।
ਪੂਰਾ ਨੇੜੇ ਕਰ, ਉਹਲੇ ਜਾਂਦੇ।
ਉਹ ਰਹਿ ਗਿਆ।
ਇੱਕ ਦੋ ਤਿੰਨ ਕਹਿੰਦਾ ਕਰ ਦਿਓ ਬਸ।
ਬਾਬਾ ਜੀ ਖੜੇ ਨੇ ਕੋਲੇ।
ਇੱਕ ਮਿੰਟ ਰਹਿ ਗਿਆ।
ਹਰਵਿੰਦਰ ਸਿੰਘ nirmal ਸਿੰਘ ਦਿਆਲਪੁਰਾ ਮਿਰਜ਼ਾ ਛੱਬੀ ਲੱਖ ਰੁਪਈਆ ਜੀ।
ਉਹ ਆਇਆ ਉਹ ਥੋੜੇ ਜਿਹੇ ਮਿਲ ਜਾਣਗੇ।
ਹੈਗੀ ਆ, ਕਰਾਓ।
ਹਾਂ ਬਈ, ਅੱਗੇ ਇੱਕ ਦੋ ਤਿੰਨ।
ਗਏ ਅੰਦਰ ਸਲਾਹ ਥੋੜਾ ਝਟਕਾ ਨਾਲ ਆਇਆ ਨਹੀਂ ਹੁੰਦਾ, ਇਹਨਾਂ ਝਟਕਾ ਮਾਰਨ ਨਾਲ ਆਇਆ ਨਹੀਂ।
ਛੱਬੀ ਲੱਖ ਜੀ ਹਰਵਿੰਦਰ ਸਿੰਘ nirmal ਸਿੰਘ।
ਤੁਸੀਂ ਲੈ ਲਓ, ਅਸੀਂ ਕਦੋਂ ਕਹਿੰਦੇ ਲੈ ਲਓ।
ਲੈ ਭਾਈ, ਤੋੜਨ ਲੱਗਿਆ ਜੇ ਕੋਈ ਹੈਗਾ ਗੱਲ।
ਤੇ ਪੰਜ ਕੁ ਵਧਾ ਲਓ ਜੀ ਤੁਸੀਂ, ਪੰਜ ਕੁ ਹਜ਼ਾਰ ਬਣਾਉਂਦੇ ਹੁੰਦੇ, ਵਧਾਓ। ਨਹੀਂ ਬਸ।
ਕਹੋ ਬਈ, ਕਰਨ ਲੱਗਿਆ ਇੱਕ ਦੋ ਤਿੰਨ, ਵੇਖ ਲਓ। ਕੰਗ ਸਾਹਿਬ ਬੋਲੋ।
ਨਾਮ ਬੋਲੋ ਸਾਹਿਬ ਤੋਂ ਦੁਬਾਰਾ ਨਾਮ ਬੋਲੋ।
ਹੋਰ ਮੜੀ ਦੋ ਇੰਨੇ ਬੰਦੇ ਬੈਠੇ ਤੁਸੀਂ, ਮਾਰਕੀਟ ਦੇ ਰਾਜੇ ਆ ਸਾਰੇ ਤੁਸੀਂ।
ਨਾਮ ਕਿਹਦੇ ਦਾ ਛੁੱਟਦੀ ਹੈ, ਨਾਮ ਬੜੀ ਆਵਾਜ਼ ਮਾਰ ਦੋ।
ਨਾਮ ਨਾਮ ਬੋਲ ਦੋ।
ਭੁਲੇਖੇ ਨਾ ਰਹਿ ਜੇ ਨਾ।
nirmal ਸਿੰਘ ਦਿਆਲਪੁਰਾ ਮਿਰਜ਼ਾ, ਛੱਬੀ ਲੱਖ ਰੁਪਏ।
ਭੁਲੇਖਾ ਨਾ ਰਹਿ ਜੇ ਕਿਹਦੀ ਬੋਲੀ।
ਉਹ ਮੇਰੇ ਆਉਣਾ ਕਿ ਉਹ ਵੀ ਭੁਲੇਖਾ ਰਹਿ ਗਿਆ ਨਾ।
ਨਾਮ ਦੁਬਾਰਾ ਬੋਲ ਦਿਓ।
ਹਰਵਿੰਦਰ ਸਿੰਘ ਸਾਨੂੰ nirmal ਸਿੰਘ ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ।
ਛੱਬੀ ਲੱਖ ਤੇ ਖੜੀ ਹੈ ਜੀ।
ਜੀ ਦਾ ਥੋੜਾ।
ਇਹ ਕਰਨ ਲੱਗੇ ਆ, ਉਹ ਮਾੜਾ ਲੈ ਕਰਦੇ ਆ।
ਫੋਨ ਆ ਗਿਆ।
ਰਾਇ ਤਾਂ ਹੋ ਗਈ ਇਹਨਾਂ ਦੀ।
ਫਿਰ ਕਰ ਦਈਏ, ਤੋੜ ਦਈਏ ਜੀ, ਤੋੜੋ ਜੀ।
ਨਾ ਜੀ, ਵਾਧਾ ਨਹੀਂ ਕਰਨਾ।
ਇੱਕ, ਦੋ, ਤਿੰਨ ਕਰੋ ਜੀ। ਕਰੋ ਕੰਗ ਸਾਹਿਬ।
ਚੰਗੀ ਗੱਲ ਆ ਜੀ।
ਨਹੀਂ, ਵਧਾਓ ਜੀ ਛੱਬੀ।
ਨਹੀਂ ਨਹੀਂ, ਕੋਈ ਨਹੀਂ, ਕਰੋ। ਕੋਈ ਨਹੀਂ, ਹੁਣ ਪਰ ਆਪਾਂ ਦੇਣਾ ਹੀ ਆ ਜੀ, ਦੇਣਾ ਹੀ ਆਪਾਂ ਤਾਂ ਕਹਿੰਦੇ ਤੀਹ ਤੇ ਜਾਵੇ।
ਵੀਹ ਹੋਰ ਵਧਾ ਦਿਓ ਮਹਾਰਾਜ।
ਨਹੀਂ ਨਹੀਂ, ਹੈਂ? ਬਸ ਦੇ ਦਿਓ ਜੀ ਉਹਨਾਂ ਨੂੰ, ਅਸੀਂ ਨਹੀਂ ਲੈਣੀ।
ਛੱਬੀ ਲੱਖ ਪੰਜ ਹਜ਼ਾਰ ਰੁਪਿਆ ਜੀ, ਜਗਸੀਰ ਸਿੰਘ।
ਬੋਲੋ ਜੀ।
ਬਸ ਠੀਕ ਆ।
ਆਵਾਜ਼ ਤੇ ਦੂਜੇ ਨੂੰ ਬੋਲਦੇ ਨੇ ਸਰਦਾਰ ਜੀ ਬੈਠੇ ਅੱਗੇ।
ਆ ਬੈਠੇ।
ਬਸ ਬਸ ਮਾੜੇ ਝਟਕੇ ਨਾਲ ਆ ਜੀ। ਬਸ ਦੇ ਆਏ। ਅਸੀਂ ਕਿਉਂ ਬੋਲੋ, ਸੋਨੂੰ ਅਸੀਂ ਕਿਹਾ।
ਟੱਕਰ ਦੇ ਪੰਜ ਹਜ਼ਾਰ ਦੀ ਹੋਈ ਸੀ।
ਕਿਸੇ ਦੇ ਚਲੋ ਠੀਕ ਆ ਜੀ।
ਟੱਕਰ ਤੇ ਪੰਜ ਹਜ਼ਾਰ ਦੀ ਹੋਈ ਸੀ।
ਜੇ
ਬਸ ਬਸ।
ਜਾਣੇ ਕਾਹਨੂੰ ਬੈਠੋ ਜੇ ਚੱਲ ਵੀ ਕਰਾਉਣੀ ਆ।
ਤਨੇਜਾ ਸਾਹਿਬ।
ਆਈਏ ਚੱਲ ਵੀ ਥੱਲੇ ਬਣਾ
ਬਸ ਕੋਈ ਨਹੀਂ, ਲੈ ਲਓ ਜਿਹਨੇ ਲੈਣੀ।
ਓਕੇ ਆ ਜੀ।
ਕਰ ਦਈਏ ਜੀ।
ਬਾਬੇ ਹੱਥ ਖੜੇ ਆ।
ਦੇਖੋ
ਬਾਬੇ ਹੱਥ ਖੜੇ ਆ।
ਚਲੋ ਜੀ,
ਬਸ ਠੀਕ ਆ ਜੀ, ਦਿਓ।
ਚਲੋ ਠੀਕ ਆ।
ਭਾਈ ਦੁਬਾਰਾ ਪਾ ਲਓ।
ਉਹ
ਕਹਿੰਦਾ ਤੋੜੋ ਇਹਨਾਂ ਨੂੰ।
ਬਈ ਕਰਨ ਲੱਗੇ ਹੁਣ ਛੱਬੀ
ਜਗਸੀਰ ਸਿੰਘ ਗਿਆਨ ਚੰਦ।
ਛੱਬੀ ਲੱਖ ਪੰਜ ਹਜ਼ਾਰ ਜਗਸੀਰ ਸਿੰਘ ਪੁੱਤਰ ਗਿਆਨ ਚੰਦ।
ਗਿਆਨ ਚੰਦ।
ਠੀਕ ਆ ਜੀ।
ਇਹਨਾਂ ਦਾ ਨਾ ਹੈਂ? ਗੰਗਾ ਨਗਰੀਆ।
ਚੱਲ ਵੀ।
ਇੱਕ, ਦੋ, ਜੇ ਕੋਈ ਹੋਰ ਹੈਗਾ ਤਾਂ ਤਿੰਨ ਕਰਨ ਲੱਗੇ ਆ।
ਬਸ ਤਿੰਨ ਨਿਕਲ ਗਏ ਮੂੰਹ ਚੋਂ ਜੀ।
ਤਿੰਨ ਬਸ ਠੀਕ ਹੈ, ਚਲੋ ਭਾਈ।
ਚੱਲ ਵੀ।
ਮੁਬਾਰਕਾਂ।
ਮੁਬਾਰਕਾਂ ਤੈਨੂੰ।
ਉਹ ਆਪੇ ਦਸਤਖਤ ਕਰਕੇ ਜਾਣਾ ਸਾਰੇ ਦਿਨਾਂ ਨੂੰ ਬੋਲੀ।
ਉਹ ਆਪੇ ਕਰਾਉਣੀ ਕਰਾਉਣੀ ਹੈ ਜੀ ਬਸ ਉਹ ਦੁਕਾਨ ਦੀ ਕਰਾਉਣੀ
ਹਾਂ। ਕਿਹੜੀ ਦੀ?
ਵਿਚਕਾਰਲੀ ਦੁਕਾਨ ਦੀ।
ਉਹ ਜੇ ਕੋਈ ਗਾਹਕ ਹੋਊ ਤਾਂ ਕਰਾ ਦਾਂਗੇ।
ਜੇ ਭਾਈ ਕੋਈ ਗਾਹਕ ਹੈਗਾ ਵਿਚਕਾਰਲੀ ਦੁਕਾਨ ਦਾ, ਉਹ ਵੀ ਦੱਸ ਦਿਓ।
ਹਾਂ, ਆਪਾਂ ਦੁਬਾਰਾ ਕਰਾ ਦਾਂਗੇ, ਆਪਾਂ ਨੂੰ ਕੀ ਆ।
ਕਰਾ ਦਿੰਦੇ ਆ ਜੇ
ਕੀ ਜਿਹੜੀ ਉਹ ਜੇ ਕੋਈ ਚਾਹ ਹੋਊ ਤਾਂ
ਸੌ ਵੱਧ
ਆਪੇ ਲਾ ਦੇਣੀ ਉਹਨੇ।
ਜੇ ਕੋਈ ਹੋਊਗਾ ਤਾਂ ਆਪਾਂ ਕਰਾ ਦਾਂਗੇ।
ਮੈਂ ਚੜਾ ਦਿੰਦਾ ਜੀ
ਜਿਹੜੀ ਉਹ ਕਾਲੇ ਦੇ ਨਾਲ ਵਿਚਾਲੇ
ਆ ਹੋਊਗਾ, ਠੀਕ ਹੈ।
ਜੇ ਕੋਈ ਉਹ ਸੈਕਟਰ ਵਾਲੀ ਦੁਕਾਨ ਲੈਣੀ ਚਾਹੁੰਦਾ ਤਾਂ ਬੋਲੀ ਕਰਾ ਦਿੰਦੇ ਆ। ਕੋਈ ਨਹੀਂ, ਤੂੰ ਕਰੀ ਚੱਲ, ਸਾਡੇ ਕੋਲ ਹੈਗਾ।
ਡਬਲ ਨਾਲ ਲਿਖਦੀ, ਇੱਕ ਮਿੰਟ, ਮੈਂ ਡਬਲ ਨਾਲ ਲਿਖਦੀ, ਧਿਆਨ ਨਾਲ ਲਿਖਦੀ।
ਆਦਾ ਆਪਾਂ ਹੀ ਚਿਪਕਾ
ਸ਼ਰਤਾਂ ਤਾਂ ਹੈਗੀਆਂ ਜਿਹੜੀਆਂ ਪੂਰੀਆਂ ਪਾਈਆਂ।
ਨਹੀਂ, ਉਹ ਬੇਫਿਕਰ ਨਾ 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 ਜੀ।
ਡਬਲ ਨਾ ਕਰਦੀ।
ਕੋਈ ਨਹੀਂ ਜੀ।
ਉਹ ਵਿਚਾਰਲੀ ਦੀ ਦੁਕਾਨ ਤੇ ਜੇ ਕੋਈ ਚਾਹਵਾਨ ਹੈਗਾ ਤਾਂ ਬੋਲੀ ਕਰਾ ਦਿੰਦੇ ਆ, ਨਹੀਂ ਤਾਂ ਕੈਂਸਲ ਤਾਂ ਕਰ ਹੀ ਦੇਣੀ ਅਸੀਂ। ਅਜੇ ਤੁਹਾਡੇ ਕੋਲ ਦਸ ਮਿੰਟ ਹੈਗੇ, ਰਾਏ ਰੂ ਕਰ ਲਓ। ਜਿੰਨਾ ਚਿਰ ਅਸੀਂ ਉੱਠਦੇ ਨੂੰ ਉਹਨਾਂ ਤੇ ਦੁਬਾਰੇ ਵੀ ਕਰਾ ਦਾਂਗੇ। ਕੋਈ ਜਿਹੜੀ ਮਰਜ਼ੀ ਕਹੋ ਵੀ ਐਸੀ ਕਰਾ ਦਿਓ, ਉਸੇ ਕਰਾ ਦਾਂਗੇ।